Bikram Majithia ਦਾ ਬਿਆਨ, ਭਗਵੰਤ ਮਾਨ ਜੀ ਅਧਿਆਪਕਾਂ ਦਾ ਕੰਮ ਬੱਚਿਆਂ ਨੂੰ ਪੜਾਉਣਾ ਜਾਂ ਸਰਕਾਰ ਦਾ X ਤੇ ਪ੍ਰਚਾਰ ਕਰਨਾ ਹੈ। ਸੋ ਸਾਰਾ ਦਿਨ ਅਧਿਆਪਕ X ਤੇ ਹੀ ਸਰਕਾਰ ਦਾ ਪ੍ਰਚਾਰ ਕਰਦੇ ਰਹੇ ਤਾਂ ਬੱਚਿਆਂ ਨੂੰ ਪੜਾਉਣਗੇ ਕਦੋਂ? ਸੋ ਦਿੱਲੀ ਦਾ ਫੇਲ ਮਾਡਲ ਪੰਜਾਬ ਦੇ ਵਿੱਚ ਲਾਗੂ ਕਰਕੇ ਸਿੱਖਿਆ ਦਾ ਬੇੜਾ ਗਰਕ ਨਾ ਕਰੋ। ਸੋ Bikram Majithia ਦੇ ਵੱਲੋਂ ਇਹ ਨਿਸ਼ਾਨਾ ਸਾਧਿਆ ਗਿਆ ਸੀਐਮ ਮਾਨ ਤੇ ਅਤੇ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ।
ਜਿੱਥੇ ਸਾਰੇ ਪ੍ਰਿੰਸੀਪਲ ਸਾਹਿਬਾਨਾਂ ਨੂੰ, ਟੀਚਰ ਸਾਹਿਬਾਨਾਂ ਨੂੰ, ਜਿੰਨਾ ਵੀ ਸਟਾਫ ਹੈ ਸਕੂਲ ਦਾ, ਉਹਨਾਂ ਨੂੰ ਕਿਹਾ ਗਿਆ ਕਿ ਭਾਈ ਤੁਸੀਂ X ਅਕਾਊਂਟ ਆਪਦਾ ਬਣਾਓ, ਜੇ ਨਹੀਂ ਹੈ ਤੇ ਬਣਾਓ, ਔਰ ਫੇਰ ਇੱਕ ਅਸੀਂ ਟ੍ਰੈਂਡਿੰਗ ਕਰਨਾ, ਮਤਲਬ ਕਿ ਡਰਾਮਾ ਹੀ ਕਰਨਾ। ਹਰ ਚੀਜ਼ ਸਿਰਫ ਤੇ ਸਿਰਫ ਡਰਾਮੇ ਨਾਲ ਸੰਬੰਧਿਤ ਹੋ ਕੇ ਰਹਿ ਗਈ ਹੈ। ਬੱਚਿਆਂ ਦੀ ਐਜੂਕੇਸ਼ਨ 'ਚ, ਤਾਲੀਮ 'ਚ, ਉਹਨਾਂ ਦੀ ਸਕੂਲਾਂ ਦੇ ਹਾਲਾਤ ਵੱਲ ਕੋਈ ਧਿਆਨ ਨਹੀਂ। Everything has become about branding and rebranding, ਕਿ ਲੋਕਾਂ ਨੂੰ ਕਿਵੇਂ ਬੇਵਕੂਫ ਬਣਾਇਆ ਜਾ ਸਕਦਾ। ਔਰ ਅੱਜ ਜਿਹੜੇ ਆਰਡਰ ਕਈ ਲੋਕਾਂ ਨੇ ਸ਼ੇਅਰ ਕੀਤੇ ਆ, ਮੈਂ ਵੀ ਆਪਦੀ ਗੱਲ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਔਰ ਅੱਜ ਮੈਂ ਇੱਕ ਫੋਟੋ ਵੀ ਵੇਖ ਰਿਹਾ ਸੀਗਾ ਕਿ cm bhagwant mann ਦੀ ਫੋਟੋ ਮਨੀਸ਼ ਸਿਸੋਦੀਏ ਨਾਲ ਹੈ। ਉਹ ਭਾਈ, ਇਹ ਦਿੱਲੀ ਮਾਡਲ, ਚਾਹੇ ਉਹ ਆਮ ਆਦਮੀ ਕਲੀਨਿਕ ਸੀ ਜਿਹੜਾ ਦਿੱਲੀ 'ਚ ਫੇਲ ਹੋਇਆ, ਤੇ ਚਾਹੇ ਉਹ ਸਕੂਲ ਐਜੂਕੇਸ਼ਨ ਮਾਡਲ ਸੀ, ਦਿੱਲੀ ਦੇ ਲੋਕਾਂ ਨੇ ਦੋਵੇਂ ਮਾਡਲ ਵੀ ਰਿਜੈਕਟ ਕਰਤੇ ਔਰ ਜਿਹੜੇ ਮਹਿਕਮੇ ਇਸ ਨੂੰ ਚਲਾਉਂਦੇ ਸਨ ਉਹਨਾਂ ਵਜ਼ੀਰਾਂ ਨੂੰ ਵੀ ਰਿਜੈਕਟ ਕਰਤਾ। ਇਲੈਕਸ਼ਨ ਹਾਰ ਗਏ, ਮਗਰ ਹੁਣ ਦਿੱਲੀ 'ਚ ਤਾਂ ਉਹਨਾਂ ਦੇ ਬੋਰਡ ਲੱਗਦੇ ਨਹੀਂ, ਹੁਣ ਚੱਕ ਕੇ ਪੰਜਾਬ 'ਚ ਲਾਉਣੇ ਸ਼ੁਰੂ ਕਰਤੇ। ਇਸ ਲਈ ਹਾਲਾਤ ਇਹ ਨੇ ਕਿ ਸਕੂਲ ਐਜੂਕੇਸ਼ਨ, ਟੀਚਰ ਸਾਹਿਬਾਨਾਂ ਦੀ ਭਰਤੀ, ਸਕੂਲਾਂ ਦੇ ਇਨਫਰਾਸਟ੍ਰਕਚਰ, ਉਹਦੇ ਵੱਲ ਕੋਈ ਧਿਆਨ ਨਹੀਂ। ਬੱਚਿਆਂ ਦੀ ਜਿਹੜੀ ਐਜੂਕੇਸ਼ਨ ਵੱਲ ਜਿਹੜੀ ਖਰਚਾ ਬਜਟ ਦਾ ਜਾਂ ਜੋ ਉਹਦੇ ਤੇ ਵਿੱਤੀ ਐਲੋਕੇਸ਼ਨ ਹੋਣੀ ਚਾਹੀਦੀ ਸੀ ਜਾਂ ਜੋ ਗਵਰਨਮੈਂਟ ਆਫ ਇੰਡੀਆ ਦੇ ਪੈਸੇ ਆਉਂਦੇ, ਉਹ ਤੁਸੀਂ ਪੂਰੇ ਵਰਤ ਨਹੀਂ ਪਾ ਰਹੇ, ਮਗਰ ਡਰਾਮੇ ਤੇ ਡਰਾਮਾ ਚੱਲ ਰਿਹਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਰਕਾਰ ਨੂੰ ਕਿ ਭਾਈ ਕੰਮ ਛੱਡੋ ਇਸ ਡਰਾਮੇ ਦਾ। Need to focus on education. ਬੱਚਿਆਂ ਨੂੰ ਆ ਬੇਸਿਕ ਫੈਸਿਲਿਟੀਆਂ ਨਹੀਂ ਮਿਲ ਰਹੀਆਂ, ਉੱਥੇ ਐਜੂਕੇਸ਼ਨ ਦੀਆਂ ਪੋਸਟਾਂ ਖਾਲੀਆਂ ਨੇ, ਮਿਡ ਡੇ ਮੀਲ ਤੱਕ ਨਹੀਂ ਪਹੁੰਚ ਰਿਹਾ, ਜੇ ਪਹੁੰਚ ਰਿਹਾ ਤੇ ਮਾੜੀ ਕੁਆਲਿਟੀ ਦਾ ਪਹੁੰਚ ਰਿਹਾ।